ਕ੍ਰਿਤਿ ਦਿਨ ਇੱਕ ਸਾਫਕਾ ਫੌਜੀ ਦੇ ਵੱਲੋਂ ਪਤਨੀ ਸਣੇ ਆਪਣੇ ਪੁੱਤ ਨੂੰ ਗੋਲੀਆਂ ਦੇ ਨਾਲ ਭੁੰਨ ਕੇ ਰੱਖ ਦਿੱਤਾ ਸੀ ਜਿਸ ਦੇ ਵਿੱਚ ਪੁੱਤ ਦੀ ਮੌਤ ਹੋ ਗਈ ਅਤੇ ਪਤਨੀ ਦਾ ਇਲਾਜ ਚੱਲ ਰਿਹਾ ਤਾਂ ਇਸ ਮਾਮਲੇ ਦੇ ਵਿੱਚ ਹੁਣ ਉਸ ਵੇਲੇ ਵੱਡੀ ਖਬਰ ਸਾਹਮਣੇ ਆਈ ਜਦੋਂ ਪੁਲਿਸ ਨੇ ਕਾਰਵਾਈ ਕਰਦੇ ਹੋਏ ਸਾਫਕਾ ਫੌਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਗ੍ਰਿਫਤਾਰੀ ਸਮੇਂ ਉਸ ਦੇ ਕੋਲ ਇੱਕ লাইসেনਸੀ ਪਿਸਤੌਲ ਅਤੇ 40 ਰੋਂਦ ਵੀ ਬਰਾਮਦ ਕੀਤੇ ਗਏ ਨੇ ਇਸ ਗ੍ਰਿਫਤਾਰੇ ਦੀ ਪੁਸ਼ਟੀ ਡੀਐਸਪੀ ਹੇਮੰਤ ਮਲਹੋਤਰਾ ਨੇ ਕਰਦੇ ਹੋਏ ਦੱਸਿਆ ਕਿ ਮੁਲਜ਼ਮ ਨੂੰ ਦੌਰਾਨੇ ਕਾਰਵਾਈ ਕਾਬੂ ਕੀਤਾ ਗਿਆ ਉਸ ਨੂੰ ਪੁੱਛਗਿੱਛ ਲਈ ਰਿਮਾਂਡ ਤੇ ਲਿਆ ਜਾਵੇਗਾ ਤਾਂ ਜੋ ਹੋਰ ਸਬੂਤ ਇਕੱਠੇ ਕੀਤੇ ਜਾ ਸਕਣ ਇਹਦੇ ਰਿਗਾਰਡਿੰਗ ਅਸੀਂ ਮੁਕਦਮਾ ਦਰਜ ਕੀਤਾ ਸੀ ਜਿਹੜੀ ਜਸਮੀ ਹੋਈ ਸੀ ਔਰਤ ਬਲਜਿੰਦਰ ਖਰ ਉਹਦੇ ਬ੍ਰਦਰ ਹੈ ਤਕਵਿੰਦਰ ਸਿੰਘ ਉਹਦੇ ਬਿਆਨ ਤੇ ਅਸੀਂ ਪਰਚਾ ਦਰਜ ਕੀਤਾ ਦੁਰਾਨੇ ਜਿਹੜਾ ਇਹਨੇ ਬੇਟਾ ਮਰਿਆ ਇਹਦਾ ਇਹਦੀ ਗੁਲੀਆਂ ਨਾਲ ਉਹ ਪਿਸਤਲ ਵੀ ਅਸੀਂ ਬਰਾਮਦ ਕਰ ਲਈ ਆ ਆਰੋਪੀ ਕਾਬੂ ਆ ਗਿਆ ਜੀ ਪਹਿਲ ਤੋਂ ਅਸੀਂ ਇਹਨੂੰ ਦਾਹਮੰਡੀ ਤੋਂ ਗ੍ਰਿਫਤਾਰ ਕੀਤਾ ਮੁਕੱਸਰਤਾਣਾ ਦਰਾਹ ਦੀ ਟੀਮ ਨੇ ਤੇਰਵਰ ਦੀ ਰਸਪਤੀ ਇਹ ਅਸੀਂ ਇਹਦੇ ਘਰ ਤੋਂ ਬਰਾਮਦ ਕੀਤਾ ਜੀ ਕਿ ਉਹਦੇ ਨਾਲ ਕਾਰਤੂਸ ਵਗੈਰਾ ਵੀ ਮਿਲੇ ਹਾਂ ਉਹਦੇ 40 ਕੇ ਕਰੀਬ ਦੇ ਉਹਦੇ ਹੈਗੇ ਜੇ ਕਾਰਤੂਸ ਨੇ ਸਰ ਇੱਥੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ ਇਹਦੀ ਪ੍ਰਿੰਟਿੰਗ ਵਿਕਸ਼ਨ ਹੋਈ ਨਹੀਂ ਸਤਗੁੰਜ ਵਗੈਰਾ ਉਹ ਨਹੀਂ ਹੋਈਆਂ ਅਜੇ ਦਾਦੀ ਇੱਕ ਇੱਕ ਘਰ ਦੇ ਵਿੱਚ ਨਿੱਕੀ ਜਿਹੀ ਟਕਰਾਰ ਨੂੰ ਲੈ ਕੇ ਗੁੱਸੇ ਵਿੱਚ ਆਏ ਪਿਤਾ ਦੇ ਵੱਲੋਂ ਪਹਿਲਾਂ ਆਪਣੇ ਪੁੱਤ ਨੂੰ ਗੋਲੀਆਂ ਮਾਰੀਆਂ ਜਿਸ ਦੇ ਵਿੱਚ ਉਸ ਦੀ ਮੌਤ ਹੋ ਗਈ ਤੇ ਪਤਨੀ ਨੂੰ ਵੀ ਗੋਲੀਆਂ ਲੱਗੀਆਂ ਤੇ ਉਹ ਜ਼ਖਮੀ ਹੋ ਗਈ ਜਿਸ ਦਾ ਇਲਾਜ ਚੱਲ ਰਿਹਾ ਬਾਕੀ ਹੁਣ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ